ਪਾਤਸ਼ਾਹ ਜੀ ਨੇ ਆਪਣਾ ਅਖੀਰਲਾ ਸਮਾਂ ਬਤੀਤ ਕੀਤਾ ਆ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ, ਉਹਨਾਂ ਨੇ ਵੀ ਆਪਣੇ ਜੀਵਨ ਦੇ ਵਿੱਚੋਂ ਲਗਭਗ 137 ਸਾਲਾਂ ਦੇ ਵਿੱਚੋਂ ਸੰਗਤ ਜੀ ਜੇ ਸਭ ਤੋਂ ਵੱਧ ਜੇ ਜਪ ਤਪ ਕੀਤਾ ਆ, ਉਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ, ਉਹ ਵੀ ਜ਼ਿਲ੍ਹਾ ਗੁਰਦਾਸਪੁਰ ਬਾਠ ਸਾਹਿਬ ਦੀ ਧਰਤੀ ਤੇ ਕੀਤਾ ਹੈ ਸੰਗਤ ਜੀ। ਇਹ ਜਿਹੜਾ ਪਠਾਨਕੋਟ ਨਗਰ ਹੈ, ਇਹ ਵੀ ਬਾਬਾ ਸ੍ਰੀ ਚੰਦ ਜੀ ਦੀ ਬਖਸ਼ਿਸ਼ ਦੇ ਨਾਲ। ਇੱਕ ਪਠਾਨ ਮੁਸਲਮਾਨ ਸੀ, ਉਹਨੂੰ ਕਿਹਾ ਸੀ ਕਿ ਇੱਥੋਂ 4 ਕੋਹ ਨੂੰ ਦੂਰੀ ਤੇ ਜਾ ਕੇ ਤੂੰ ਵਸ, ਤੇਰੇ ਨਾਂ ਤੇ ਇੱਥੇ ਇੱਕ ਦਿਨ ਸ਼ਹਿਰ ਵਸੇਗਾ। ਇਹ ਗੁਰੂ ਸਵਾਰਿਓ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ ਦੀਆਂ ਬਖਸ਼ਿਸ਼ਾਂ ਨੇ ਜੇ ਅੱਜ ਤੁਸੀਂ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਭਾਰੀ ਮਾਤਰਾ ਦੇ ਵਿੱਚ ਸੰਗਤ ਜੀ ਹਾਜ਼ਰੀਆਂ ਭਰਦੇ ਹੋ, ਤੇ ਸਤਿਗੁਰੂ ਜੀ ਵੀ ਇਹੋ ਹੀ ਬਖਸ਼ਿਸ਼ ਕਰਦੇ ਨੇ, ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਜਿੱਥੇ ਸੰਤ
ਇਹ ਵਰ ਦੇ ਦਿੱਤਾ, ਕਿਉਂਕਿ ਪੁੱਤਰ ਆਗਿਆਕਾਰੀ ਸੀ ਤੇ ਤਾਂ ਹੀ ਪਿਤਾ ਨੇ ਪ੍ਰਸੰਨ ਹੋ ਕੇ ਦਿੱਤਾ। ਹੁਣ ਜੇ ਬਚਪਨ ਦੇਖੀਏ ਬਾਬਾ ਸ੍ਰੀ ਚੰਦ ਜੀ ਦਾ, ਤੇ ਬਾਬਾ ਸ੍ਰੀ ਚੰਦ ਜੀ ਦਾ ਇਤਿਹਾਸ ਵਿੱਚ ਲਿਖਿਆ ਹੈ ਕਿ ਆਮ ਬੱਚਿਆਂ ਨਾਲੋਂ, ਨਹੀਂ ਤੇ ਆਮ ਛੋਟੇ ਬੱਚਿਆਂ ਦਾ ਸੁਭਾਅ ਹੁੰਦਾ ਬੱਚਿਆਂ ਵਿੱਚ ਖੇਡਣਾ, ਖਿਡੌਣਿਆਂ ਦੇ ਨਾਲ ਖੇਡਣਾ, ਮਠਿਆਈਆਂ ਖਾਣ ਦਾ ਉਹਨਾਂ ਨੂੰ ਸ਼ੌਕ ਹੁੰਦਾ ਹੈ। ਪਰ ਬਾਬਾ ਸ੍ਰੀ ਚੰਦ ਜੀ ਦਾ ਬਚਪਨ ਕੀ ਆਇਆ ਕਿ ਇਤਿਹਾਸਕਾਰਾਂ ਨੇ ਕਿ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਜਦੋਂ ਬਾਬਾ ਸ੍ਰੀ ਚੰਦ ਜੀ ਬੇਬੇ ਨਾਨਕੀ ਦੇ ਨਾਲ ਖੜੇ ਦੇਣਾ, ਮਾਤਾ ਸੁਲੱਖਣੀ ਜੀ ਨੂੰ ਦਿਖਾਈ ਨਹੀਂ ਦੇਣਾ ਤੇ ਬੱਚੇ ਪਰੇਸ਼ਾਨ ਕਿ ਤੁਸੀਂ ਸ਼੍ਰੀ ਚੰਦ ਜੀ ਨੂੰ ਵੇਖਿਆ ਆ? ਉਹਨਾਂ ਨੇ ਕਹਿਣਾ, ਬੇਬੇ ਨਾਨਕੀ ਜੀ, ਤੁਹਾਡਾ ਬਾਲਕ ਤੇ ਸਾਡੇ ਨਾਲ ਜੁੜਦਾ ਨਹੀਂ, ਉਹ ਤੇ ਇਕੱਲਾ ਹੀ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਿਆ ਰਹਿੰਦਾ ਹੈ। ਪਰ ਸੰਗਤ ਜੀ, ਬਾਬਾ ਸ੍ਰੀ ਚੰਦ ਜੀ ਜਦੋਂ ਪਰਮਾਤਮਾ ਦੇ ਨਾਲ ਜੁੜ ਜਾਂਦੇ ਸਨ, ਵੱਡੇ ਵੱਡੇ ਜਿਹੜੇ ਜਾਨਵਰ ਸਨ, ਹਾਥੀ, ਬਘਿਆੜ ਵਰਗੇ, ਸ਼ੇਰ ਵਰਗੇ, ਉਹ ਵੀ ਬਾਬਾ ਸ੍ਰੀ ਚੰਦ ਜੀ ਦੇ ਆਲੇ ਦੁਆਲੇ ਆਣ ਕੇ ਬੈਠ ਜਾਂਦੇ ਸਨ। ਕਿੰਨਾ ਪਿਆਰ ਸੀ, ਕਿਉਂਕਿ ਇਸ ਧਰਤੀ ਦੇ ਉੱਤੇ ਸੰਗਤ ਜੀ ਐਸੇ ਜਨ ਜਿਹੜੇ ਨੇ ਉਹ ਪਿਆਰ ਕਰਨ ਵਾਸਤੇ ਆਉਂਦੇ ਕਿ ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਸ, ਤਰੁ ਤਾਰਨਹਾਰ ਨਿਧ ਦੂਖ ਨ ਸਕੇ ਵਿਆਪ। ਅੱਜ ਸੰਗਤ ਜੀ ਮਹਾਂਪੁਰਸ਼ਾਂ ਦੇ ਅਸਥਾਨਾਂ ਤੇ ਕਈ ਵਿਚਾਰੇ ਆਪਣਾ ਦਰਦ ਲੈ ਕੇ, ਦੁੱਖ ਲੈ ਕੇ ਆਉਂਦੇ ਨੇ। ਕੋਈ ਮਾਂ ਪਿਓ ਆਪਣੇ ਬੱਚੇ ਦੇ ਰੁਜ਼ਗਾਰ ਵਾਸਤੇ ਆਉਂਦਾ, ਕੋਈ ਮਾਂ ਪਿਓ ਆਪਣੇ ਬੱਚਿਆਂ ਦੇ ਸੰਗਤ ਜੀ ਔਲਾਦ ਦੀਆਂ ਅਰਦਾਸਾਂ ਕਰਵਾਉਂਦਾ ਆ।